ਦੋ ਸੌ ਡਾਲਰ ਸੰਦੀਪ
ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ ਜਿੱਥੇ
ਮਾਂ ਦਿਆ ਮੱਖਣਾ ਵੇ, ਆ ਸਾਡਾ ਜਿੱਤਣਾ ਬੜਾ ਜ਼ਰੂਰੀ। ਅੱਜ ਤੂੰ ਦੋ- ਜ਼ੋਰ ਪੱਟਾਂ ਦਾ ਲਾ ਦੇ, ਆ ਮਸਲਾ ਕੱਪ ਦਾ ਬਣ ਗਿਆ ਈ। ਰੁਪਿੰਦਰਾ ਦੋ ਦੋ ਰੇਡਾਂ ਪਾ ਦੇ, ਮਸਲਾ ਕੱਪ ਦਾ ਬਣ ਗਿਆ ਈ।
ਕੌਡੀਆਂ ਪਾ ਦੇ ਰੁਪਿੰਦਰਾ, ਦੋ ਦੋ ਕੌਡੀਆਂ ਪਾ ਦੇ। ਜੀਟੀਏ ਜੀਟੀਏ ਜੀਟੀਏ, ਏ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ।
ਆ ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀ ਆ ਆ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਗੱਲ ਕਰਦੀ।
ਜਿਹੜੀ
ਚੱਪਾ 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 ਚਰਖਾ।
ਏ।
ਦੋ ਸੌ ਡਾਲਰ ਸੰਦੀਪ ਜੈਂਟੀ ਜੀ ਉਹਨਾਂ ਵੱਲੋਂ ਤੇ
ਰੁਪਿੰਦਰ ਦੋਦੇ ਦੀ ਧਰਤੀ ਦਾ ਹੈ, ਮਾਲਵੇ ਦੀ ਧਰਤੀ, ਜ਼ਿਲ੍ਹਾ ਮੁਕਤਸਰ। ਲਓ ਖੇਡ ਮੈਦਾਨ ਦੇ ਵਿੱਚ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ।